ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰੋ। ਮੈਂ ਆਸ ਕਰ ਰਿਹਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ ਜੁੜੇ ਹੋਵੋਗੇ। ਅੱਜ ਦਾ ਪ੍ਰੋਗਰਾਮ ਤੁਹਾਡੇ ਲਈ ਬਹੁਤ ਸਪੈਸ਼ਲ ਹੋਣ ਜਾ ਰਿਹਾ ਤੇ ਅੱਜ ਗੱਲਬਾਤ ਕਰਨੀ ਆ ਜਿਹੜੇ ਖਾਸ ਕਰਕੇ ਆਪਣੇ GTA ਦੇ ਵਿੱਚ ਕੰਮਾਂ ਕਾਰਾਂ ਦੀ ਜਿਹੜੀ ਪੋਜੀਸ਼ਨ ਆ ਬਹੁਤ ਜ਼ਿਆਦਾ ਘਟੀ ਹੋਈ ਆ। ਕੀ ਕਾਰਨ ਹਨ ਕਿ ਅੱਜ ਕੱਲ੍ਹ ਜਿਸ ਨੂੰ ਵੀ ਗੱਲਬਾਤ ਕਰਦੇ, ਕਹਿੰਦੇ ਕੰਮ ਕਾਰ ਬੜੇ ਘਟੇ ਹੋਏ ਆ, ਤੇ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਬਰੀਫ ਦੇ ਵਿੱਚ। ਆਵਾਜ਼ ਦੇ ਜ਼ਰੀਏ ਜੁੜ ਚੁੱਕੇ ਨੇ ਮੇਰੇ ਬਹੁਤ ਹੀ ਸਤਿਕਾਰਯੋਗ ਡਾਕਟਰ ਦਵਿੰਦਰ ਜੀ। ਦਵਿੰਦਰ ਜੀ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ welcome ਹੈ ਜੀ, ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।
ਬਹੁਤ ਬਹੁਤ ਖੁਸ਼ੀ ਹੋਈ ਮੈਨੂੰ ਜੀ ਕਿ ਤੁਸੀਂ ਮੈਨੂੰ ਆਪਣੇ ਰੇਡੀਓ ਦੇ ਉੱਤੇ ਜਾਂ ਟੀਵੀ ਉੱਤੇ ਸੱਦਿਆ ਤੇ ਮੇਰੇ ਨਾਲ ਗੱਲਬਾਤ ਕਰ ਰਹੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਤੇ ਜਿਹੜੇ ਪ੍ਰੋਗਰਾਮ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੇਰੇ ਵੱਲੋਂ ਵੀ ਤੇ ਔਰ ਜਿੰਨੇ ਵਿਊਅਰ ਦਰਸ਼ਕ ਸਾਨੂੰ ਲਾਈਵ ਦੇਖ ਰਹੇ ਅੱਜ, ਉਹਨਾਂ ਵੱਲੋਂ ਵੀ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਹੋ ਤੁਸੀਂ? ਚੜ੍ਹਦੀ ਕਲਾ ਆ?
ਬਹੁਤ ਵਧੀਆ ਜੀ, ਇੰਨਾ ਸੁਹਾਨਾ ਮੌਸਮ ਚੱਲ ਰਿਹਾ। ਇਹ ਮੌਸਮ ਨੂੰ ਲੱਭਣ ਵਾਸਤੇ ਤਾਂ ਆਪਣੇ ਦੇਸ਼ 'ਚੋਂ, ਇੰਡੀਆ 'ਚੋਂ ਮੈਂ ਦੱਸਿਆ ਹਜ਼ਾਰਾਂ ਰੁਪਏ ਖਰਚ ਕੇ ਸ਼ਿਮਲੇ, ਧਰਮਸ਼ਾਲਾ, ਮਨਾਲੀ, ਹੋਰ ਦੂਰ ਦੂਰ ਦੁਰਾਡੇ ਜਾਂਦੇ ਸੀਗੇ। ਇੱਥੇ ਘਰ ਬੈਠਿਆਂ ਦੇਖੋ ਵੀ ਛੱਪਰ ਪਾੜ ਕੇ ਤੇ ਬਰਫ਼ ਮਿਲ ਰਹੀ ਹੈ, ਬਰਫ਼ਬਾਰੀ ਹੋ ਰਹੀ ਹੈ ਤੇ ਮੌਸਮ ਬੜਾ ਬਹੁਤ ਪਿਆਰਾ ਮੌਸਮ ਹੈ ਜੀ।
ਹਾਂ, ਤੇ ਡਾਕਟਰ ਸਾਹਿਬ, ਅੱਜ ਦੀ ਆਪਾਂ ਹਲਕੀ ਜਿਹੀ ਗੱਲਬਾਤ ਕਰਨੀ ਹੈ। ਅੱਜ ਮੈਨੂੰ ਸਪੈਸ਼ਲੀ ਜਦੋਂ ਮੈਂ ਪ੍ਰੋਗਰਾਮ ਤੋਂ ਪਿੰਡ ਨੂੰ ਜਾ ਰਿਹਾ ਸੀ ਤਾਂ ਮੈਨੂੰ ਸਪੈਸ਼ਲ, ਕੱਲ੍ਹ ਦੀ ਗੱਲ ਆ, ਤੇ ਇੱਕ ਸੱਜਣ ਮਿੱਤਰ ਦੀ ਕਾਲ ਆਈਆਂ, ਆਉਂਦੀਆਂ ਤਾਂ ਕਾਲਾਂ ਆਪਾਂ ਨੂੰ ਤੁਹਾਨੂੰ ਪਤਾ ਬਹੁਤ ਆ, ਪਰ ਬਾਈ ਜਦੋਂ ਕਾਲਾਂ ਕੂਲਾਂ ਆਉਂਦੀਆਂ ਤੇ ਕਹਿੰਦੇ ਯਾਰ ਕੰਮਾਂ ਕਾਰਾਂ ਦੀ ਬੜੀ ਪੋਜੀਸ਼ਨ ਹਾਰਡ ਆ। ਇੱਕ ਆਪਣਾ ਸੱਜਣ ਸੀ, ਉਹ ਕਹਿੰਦਾ ਸੀ ਬਾਈ ਵੀ ਆਪਾਂ ਨੂੰ ਟਰੱਕਾਂ ਦੀ ਜੌਬ ਨਹੀਂ ਮਿਲ ਰਹੀ, ਇੱਕ ਕਹਿੰਦਾ ਕੋਈ ਉੱਦਾਂ ਲੇਬਰ ਵਾਲਾ ਕੰਮ ਨਹੀਂ ਮਿਲ ਰਿਹਾ, ਇੱਕ ਬੰਦਾ ਰੈਸਟੋਰੈਂਟ 'ਚ ਮੁੰਡਾ ਕੰਮ ਕਰਦਾ, ਉਹ ਕਹਿੰਦਾ ਮੈਨੂੰ ਉੱਥੋਂ ਕੰਮ ਤੋਂ ਕੱਢਿਆ ਗਿਆ। ਕੰਮ ਕਿਉਂ ਨਹੀਂ ਲੱਭ ਰਿਹਾ? ਕੰਮ ਬੜਾ ਘਟਿਆ ਹੋਇਆ ਆ। ਕੀ ਕਾਰਨ ਹਨ ਕਿ ਸਾਡੀ ਆਬਾਦੀ ਵੱਧ ਚੁੱਕੀ ਹੈ ਕਿ ਬੰਦੇ ਸਾਡੇ ਬਹੁਤ ਆ ਚੁੱਕੇ ਆ ਇੱਥੇ? ਕੀ ਕਾਰਨ ਆ? ਥੋੜ੍ਹਾ ਜਿਹਾ ਬਰੀਫ ਦੇ ਵਿੱਚ ਗੱਲਬਾਤ ਕਰੀਏ।
ਨਹੀਂ, ਦੇਖੋ, ਕਾਰਨ ਤਾਂ ਬਹੁਤ ਜ਼ਿਆਦਾ ਹੈਗੇ ਆ, ਪਰ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ ਤੇ ਜਿਹੜਾ ਕਰੋਨਾ ਇੱਕ ਮਹਾਮਾਰੀ ਆਈ ਸੀ, ਉਹਨੇ ਤੇ ਇਹ ਕਾਫੀ ਜਿਹੜਾ ਸਾਡਾ ਬਿਜ਼ਨਸ ਨੂੰ ਠੱਪ ਕਰਤਾ ਸੀਗਾ। ਉਦੋਂ ਕਾਫੀ ਲੋਕਾਂ ਨੂੰ ਘਾਟੇ ਪਏ ਆ, ਕਾਫੀ ਕੰਮ ਲੋਕਾਂ ਦੇ ਬੰਦ ਹੋਏ ਆ। ਖਾਸ ਤੌਰ ਤੇ ਜਿਹੜੀ ਛੋਟੀ ਸਨਅਤ ਸੀਗੀ ਸਨਅਤ, ਉਹਦੇ ਵਿੱਚ ਜਾਂ ਜਿਹੜੇ ਛੋਟੇ ਵੇਅਰ ਹਾਊਸ ਸੀਗੇ, ਉਹ ਤਾਂ ਆਲਮੋਸਟ ਬੰਦ ਹੀ ਹੋ ਗਏ, ਕਿਉਂਕਿ ਉਹਨਾਂ ਦੇ ਬੰਦੇ ਜਿਹੜੇ ਸੀ ਉਹ ਕੰਮ ਤੇ ਨਹੀਂ ਆਉਂਦੇ ਸੀ, ਕੰਮ ਤੇ ਆਉਂਦੇ ਸੀ ਬਿਮਾਰ ਹੋ ਜਾਂਦੇ ਸੀਗੇ। ਤੇ ਉਹ ਕਈ ਵਾਰੀ ਕਿਸੇ ਗੱਲ ਤੋਂ ਨਾ ਕੰਮ ਕਹਿੰਦੇ ਸ਼ੁਰੂ ਹੁੰਦਾ ਹੈਗਾ। ਹਾਂਜੀ। ਜਿੱਦਾਂ ਕਹਿੰਦੇ ਜੇ ਧੂੰਆਂ ਦੇਖੋ ਤਾਂ ਦੇਖੋ ਥੱਲੇ ਅੱਗ ਜ਼ਰੂਰ ਹੋਊਗੀ। ਬਿਲਕੁਲ। ਉਹ ਹੌਲੀ ਹੌਲੀ ਧੂੰਆਂ ਜਿਹੜਾ ਫਿਰ ਅੱਗ ਵਿੱਚ ਹੋ ਜਾਂਦਾ। ਉਹ ਉੱਤੋਂ ਘਟਦਾ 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 ਨਾ, ਉਹ ਲੋਕੀ ਵੀ ਉਦੋਂ ਕੁਛ ਘਟ ਗਏ, ਵੀ ਕੰਮ ਕਰਦੇ ਜਾਣ ਤੇ ਘਰੋਂ ਬਾਹਰ ਨਹੀਂ ਨਿਕਲਦੇ ਸੀ। ਸ਼ੁਰੂਆਤ ਉੱਥੋਂ ਹੋਈ ਹੈ ਤੇ ਪਰ ਜਿਹੜੀ ਜ਼ਿਆਦਾ ਇਹਦਾ ਕੰਮ ਇਸ ਤਰ੍ਹਾਂ ਹੋ ਗਿਆ ਵੀ ਅੱਜ ਕੱਲ੍ਹ ਆਪਾਂ ਜੇ ਮਹਿੰਗਾਈ ਦੀ ਗੱਲ ਵੀ ਕਰੀਏ ਤੇ ਨਾਲ ਅਸੀਂ ਗੱਲ ਕਰੀਏ ਵੀ ਕਾਫੀ ਲੋਕ ਜਿਹੜੇ ਨਾ ਐਜ਼ ਏ ਸ਼ਰਨਾਰਥੀ ਜਾਂ ਐਜ਼ ਏ ਸਟੂਡੈਂਟ ਜਾਂ ਐਜ਼ ਏ ਜਿਹਨੂੰ ਆਪਾਂ ਕਹਿੰਦੇ LMIA ਲੈ ਕੇ ਜਾਂ ਕੁਝ ਜਾਂ ਕਿਸੇ ਬਹਾਨੇ ਨਾਲ ਉਹ ਸਾਰੇ ਦੇਸ਼ਾਂ ਵਿੱਚ, ਇਹ ਨਹੀਂ ਇਕੱਲਾ ਕੈਨੇਡਾ ਵਿੱਚ, ਉੱਥੇ ਜਾ ਰਹੇ ਨੇ, ਜੋ ਡੌਂਕੀ ਲਾ ਕੇ ਕੈਨੇਡਾ ਚੱਲ ਜਾਂਦੇ ਆ। ਇੱਦਾਂ ਨਿਊਜ਼ੀਲੈਂਡ ਤੋਂ, ਆਸਟ੍ਰੇਲੀਆ ਤੋਂ, ਇੰਗਲੈਂਡ ਤੋਂ, ਈਵਨ ਭਾਰਤ ਵਿੱਚ ਵੀ ਦੇਖੋ ਤੇ ਕੰਮ ਸਾਰਾ ਉਹ ਕਾਫੀ ਘਟ ਗਿਆ ਹੈਗਾ।
ਘਟ ਗਿਆ।
ਤੇ ਇਹਦੇ ਵਿੱਚ ਜਿਹੜੀ ਮੇਨ ਜਿਹੜੀ ਮੈਂ ਦੇਖਦਾ ਗੱਲ ਉਹ ਇਹ ਹੈਗੀ ਆ ਕਿ ਇੱਕ ਤਾਂ ਲੋਕਾਂ ਦੀ ਕੰਮ ਕਰਨ ਦੀ ਸ਼ਕਤੀ ਘਟ ਗਈ ਆ, ਕਿਉਂਕਿ ਕਰੋਨਾ ਨਾਲ ਕਾਫੀ ਲੋਕੀ ਬਿਮਾਰ ਠਮਾਰ ਵੀ ਹੋ ਗਏ ਸੀਗੇ।
ਬਿਲਕੁਲ।
ਤੇ ਇੱਕ ਉਹਨਾਂ ਦਾ ਦਿਲ, ਜਿੱਦਾਂ ਕਹਿੰਦੇ ਇੱਕ ਵਾਰੀ ਦਿਲ ਬੁੱਝ ਜਾਏ ਨਾ, ਉਹ ਫਿਰ ਥੋੜਾ ਟਾਈਮ ਲੱਗਦਾ। ਜਿੱਦਾਂ ਉਹ ਅੱਗੇ ਵੀ ਆਪਾਂ ਦੇਖਦੇ ਨੇ ਭੱਠੀ ਬਾਲਦੇ ਹੁੰਦੇ ਸੀਗੇ ਜਾਂ ਚੁੱਲ੍ਹੇ 'ਚ ਬੁੜੀਆਂ ਵਿਚਾਰੀਆਂ ਉਹ ਫੂਕਣਾ ਉਹਨੂੰ ਕਹਿੰਦੇ ਸੀ ਆਪਾਂ, ਤੁਹਾਨੂੰ ਪਤਾ, ਪੰਜਾਬੀ ਫੂਕਾਂ ਮਾਰ ਮਾਰ ਕੇ ਭਾਵੇਂ ਸਾਗ ਸਾਰਾ ਦਿਨ 'ਚ ਬਣੇ, ਉਹਨਾਂ ਨੇ ਵਿਚਾਰੀਆਂ ਨੇ ਫੂਕਾਂ ਹੀ ਮਾਰੀ ਜਾਣੀਆਂ, ਅੱਖਾਂ 'ਚ ਪਾਣੀ ਆ ਜਾਣਾ।
ਫੂਕ ਮਾਰਦੇ। ਸੱਚੀ ਗੱਲ ਹੈ ਜੀ।
ਸੋ ਥੋੜਾ ਜਿਹਾ ਨਾ ਲੋਕਾਂ ਦਾ ਡਿਪਰੈਸ਼ਨ ਵੀ ਆ ਗਿਆ ਹੋਇਆ ਤੇ ਲੋਕਾਂ ਦਾ ਜਿਹੜਾ ਸੀ ਨਾ ਉਹ ਜਿਹੜਾ ਸੀ ਸਟੈਂਡਰਡ ਕੰਮ ਕਰਨ ਦਾ, ਉਹ ਵੀ ਘਟ ਗਿਆ। ਤੇ ਥੋੜਾ ਜਿਹਾ ਜਿੱਦਾਂ ਕਹਿੰਦੇ ਪੰਜਾਬੀ 'ਚ ਹੋਰ ਮੈਂ ਇੱਕ ਲਫ਼ਜ਼ ਕਹਿੰਦਾ, ਮੱਚ ਮਰ ਗਿਆ ਲੋਕਾਂ ਦਾ। ਤੇ ਇਹ ਕਈ ਨਿੱਕੇ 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 ਕੰਮ ਇਕੱਠੇ ਹੋ ਗਏ ਨਾ, ਜਦੋਂ ਕਹਿੰਦੇ ਵੀ ਇਹ ਕਿਸੇ ਜਗ੍ਹਾ, ਇੱਕ ਜਗ੍ਹਾ ਨਾਲੀ 'ਚ ਕੋਈ ਥੋੜਾ ਗੰਦ ਇਕੱਠਾ ਹੋ ਜਾਏ, ਉਹ ਕਰਦੇ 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 ਨਾਲੀ ਤਾਂ ਪੂਰੀ ਭਰ ਜਾਂਦੀ ਤੇ ਪਾਣੀ ਉੱਪਰ ਦੀ ਜਾਣਾ ਸ਼ੁਰੂ ਹੋ ਜਾਂਦਾ। ਬਿਲਕੁਲ। ਸੋ ਇਹ ਨਾ ਇਹ ਚੀਜ਼ਾਂ ਜਿਹੜੀਆਂ ਰਲ ਕੇ ਇਹ ਨਾ ਇੱਕ ਕਿਸਮ ਦਾ ਨਾ ਲੋਕਾਂ ਦੇ ਦਿਮਾਗਾਂ ਦੇ ਵਿੱਚ ਇੱਕ ਕਿਸਮ ਦਾ ਉਹਨਾਂ ਨੇ ਜਿੱਦਾਂ ਕਹਿੰਦੇ ਕੂੜਾ ਭਰਤਾ ਸਮਝ ਲਓ, ਜਾਂ ਇੱਕ ਕਿਸਮ ਦਾ ਗੱਠ ਬੰਨ੍ਹਤੀ ਉਹਨਾਂ ਨੇ, ਉਹ ਦਿਮਾਗ ਲੋਕਾਂ ਦੇ ਕੰਮ ਕਰਨੇ ਜਿਹੜੇ ਆ ਉਹ ਬੰਦ ਹੋ ਗਏ। ਤੇ ਵੈਸੇ ਸਭ ਤੋਂ ਵੱਡੀ ਜਿਹੜੀ ਗੱਲ ਇਹ ਆ ਕਿ ਆਬਾਦੀ, ਦੇਸ਼ਾਂ ਵਿੱਚ ਆਬਾਦੀ ਬਹੁਤ ਹੋ ਗਈ ਹੈਗੀ ਹੈ। ਤੇ ਜਿਹੜੇ ਦੇਸ਼ਾਂ 'ਚ ਆਬਾਦੀ ਘੱਟ ਹੈਗੀ ਹੈ, ਜਿੱਦਾਂ ਹੁਣ ਹਿੰਦੁਸਤਾਨ 'ਚ ਜਿੰਨੇ ਮਰਜ਼ੀ ਆਪਾਂ ਕਰੀ ਜਾਓ, ਕੋਈ ਗੱਲਬਾਤ ਹੀ ਕੋਈ ਨਹੀਂ ਹੈਗੀ, ਠੀਕ ਹੈ ਨਾ। ਉੱਥੇ ਇੱਕ ਵਾਰੀ ਮੁਹਿੰਮ ਚੱਲੀ ਸੀ, ਹਮ ਦੋ ਹਮਾਰੇ ਦੋ, ਉਹ ਵਿੱਚੇ ਕੰਮ ਕੁਮ ਦੇ ਵਿੱਚ ਰਹਿ ਗਿਆ। ਪਰ ਚਲੋ ਆਪਾਂ ਉਹ 'ਚ ਕੁਛ ਨਹੀਂ ਕਰ ਸਕਦੇ, ਉਹ ਵੀ ਨੈਚੁਰਲ ਫੀਨੋਮੀਨਾ ਹੈਗਾ ਕਿ ਜਾਂ ਲੋਕਾਂ ਦੀ ਮਰਜ਼ੀ ਹੈਗੀ ਆ, ਉਹ ਆਪਣੇ ਸੋਚਣਗੇ। ਦੂਜੀ ਗੱਲ ਉਹਦੇ 'ਚ ਇਹ ਹੁੰਦੀ ਹੈਗੀ ਕਿ ਜਦੋਂ ਇੱਥੇ ਅਸੀਂ ਦੇਖਦੇ ਹਾਂ ਕਿ ਲੋਕ ਬਾਹਰੋਂ ਜ਼ਿਆਦਾ ਆ ਰਹੇ ਆ, 4-4, 5-5 ਲੱਖ ਲੋਕ ਇੱਕ ਸਾਲ 'ਚ ਬਾਹਰੋਂ ਆ ਰਹੇ ਆ, ਤੇ ਉਹ ਕਹਿੰਦੇ ਜੇ ਅਗਲੇ ਸਾਲ 6 ਲੱਖ ਮੰਗਾਵਾਂਗੇ, ਅਗਲੇ 10 ਮੰਗਾ, ਜ਼ਰੂਰੀ ਨਹੀਂ ਉਹ 'ਚ ਵਿਦਿਆਰਥੀ ਹੋਣ, ਉਹ 'ਚ ਹੋਰ ਬੜੇ ਕੰਮਾਂ ਕਾਰਾਂ ਵਾਲੇ ਬੰਦੇ ਆ ਰਹੇ ਆ, ਕੁਛ ਕੁ ਉਹਨਾਂ 'ਚੋਂ ਕੰਮ ਚੋਰ ਵੀ ਆ ਰਹੇ ਆ, ਮੈਂ ਤਾਂ ਮੂੰਹ ਤੇ ਕਹਿਣਾ ਸਿੱਧਾ, ਤੇ ਕੁਛ ਉਹਨਾਂ 'ਚ ਜਿਹੜੇ ਬੰਦੇ ਆ ਰਹੇ ਉਹ ਥੋੜੇ ਜਿਹੇ ਕ੍ਰਿਮੀਨਲ ਮਾਈਂਡਡ ਵੀ ਆ ਰਹੇ ਆ। ਸੋ ਇਹਨਾਂ ਚੀਜ਼ਾਂ ਦਾ ਅਸਰ ਪੈਣ ਕਰਕੇ ਨਾ, ਜਦੋਂ ਮਾਹੌਲ ਠੀਕ ਨਾ ਹੋਵੇ, ਉਸ ਵੇਲੇ ਦੱਸੋ ਜੇ ਤਵਾ ਜ਼ਿਆਦਾ ਜ਼ਿਆਦਾ ਗਰਮ ਕੀਤਾ ਹੋਵੇ ਤੇ ਰੋਟੀ ਸੜਨ ਲੱਗ ਪੈਂਦੀ ਆ।
ਬਿਲਕੁਲ।
ਤੇ ਜੇ ਅਜੇ ਤੇਲ ਠੰਡਾ ਹੋਵੇ ਤੇ ਜਿਹੜੀ ਪੂੜੀਆਂ ਹੁੰਦੀਆਂ ਉਹ ਬਣਦੀਆਂ ਨਹੀਂ ਹੈਗੀਆਂ। ਸੋ ਦੋਨੇ ਪਾਸੇ ਹੁੰਦੇ ਆ। ਸੋ ਇਸ ਕਰਕੇ ਆਪਾਂ ਇਹ ਵੀ ਕਹਿਣਾ ਚਾਹੁੰਦੇ ਹੈਗੇ ਕਿ ਸਾਡੇ ਆਪਣੇ ਲੋਕ ਜਿਹੜੇ ਹੈਗੇ ਨਾ, ਉਹਨਾਂ ਨੇ ਹੀ ਇਦਾਂ ਦਾ ਮਾਹੌਲ ਇੱਕ ਐਸਾ ਬਣਾ ਦਿੱਤਾ ਹੈਗਾ, ਜਾਂ ਉਹਨਾਂ ਤੋਂ ਬਣ ਗਿਆ, ਜਾਂ ਉਹਨਾਂ ਦੇ ਮਨ ਬਣ ਗਏ ਇਦਾਂ ਦੇ ਕਿ ਕੰਮਾਂ ਕਾਜਾਂ ਵਿੱਚ ਇਹ ਉਹਨਾਂ ਨੂੰ ਤੰਗੀ ਹੋਣ ਲੱਗ ਪੈਂਦੀ।
ਹਾਂ, ਡਾਕਟਰ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਜਪਦੀਪ ਭਾਜੀ ਵੀ ਸਾਨੂੰ ਮੈਸੇਜ ਨਾਲ ਨਾਲ ਉਹਨਾਂ ਦਾ ਆ ਰਿਹਾ। ਉਹਨਾਂ ਨੇ ਗੱਲ ਬਹੁਤ ਵਧੀਆ ਕੀਤੀ ਆ। ਉਹ ਕਹਿੰਦਾ ਖਾਸ ਕਰਕੇ ਜਿਹੜੇ ਆਪਾਂ ਸਿਟੀਜ਼ਨ ਆ, ਸਾਨੂੰ ਕੰਮ ਨਹੀਂ ਮਿਲ ਰਿਹਾ ਤੇ ਖਾਸ ਕਰਕੇ ਵਿਜ਼ਟਰ ਜਿਹੜੇ ਆਪਣੇ ਉਸ ਕੰਟਰੀ ਤੋਂ ਆਏ ਹੋਏ ਆ, ਉਹਨਾਂ ਨੂੰ ਜ਼ਿਆਦਾ ਕੈਸ਼ ਕੁਸ਼ ਤੇ ਕੰਮ ਮਿਲ ਰਿਹਾ। ਇਸ ਕਰਕੇ ਕਹਿੰਦੇ ਵੀ ਮੈਨੂੰ, ਹਾਂ, ਕਿਆ ਬਾਤਾਂ ਯਾਰ, ਕਿਆ ਬਾਤਾਂ। ਸਾਡਾ, ਹਾਂ, ਰਾਣੇ ਭਾਜੀ ਦਾ ਵੀ ਨਾਲ ਨਾਲ ਮੈਨੂੰ ਮੈਸੇਜ ਆ ਰਿਹਾ। ਉਹ ਕਹਿੰਦੇ, ਮੇਜਰ ਭਾਅ, ਮੈਂ ਆਲਮੋਸਟ 3 ਮਹੀਨੇ ਹੋ ਗਏ ਕਹਿੰਦਾ, ਹਾਂ, 3 ਮਹੀਨੇ, 3 ਮਹੀਨੇ ਕਹਿੰਦੇ ਹੋ ਗਏ ਮੈਨੂੰ ਘਰ ਬੈਠੇ ਨੂੰ, ਕੰਮ ਨਹੀਂ ਮੈਨੂੰ ਮਿਲ ਰਿਹਾ। ਵੀ ਕੋਈ ਕੰਮ, ਹਾਂ, ਕੋਈ ਕਹਿੰਦੇ ਕੰਮ ਹੋਵੇ ਤਾਂ ਮੈਨੂੰ ਦੱਸਿਓ। ਰਾਣੇ ਭਾਜੀ, thank you ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਰਹੋ, ਤੁਹਾਡੇ ਨਾਲ ਗੱਲਬਾਤ ਕਰਾਂਗੇ, ਕੋਈ ਚੱਕਰ ਨਹੀਂ। ਤੁਸੀਂ ਮੈਨੂੰ ਇਸ ਪ੍ਰੋਗਰਾਮ ਤੋਂ ਬਾਅਦ ਮੇਰੇ ਨਾਲ ਵੀ ਗੱਲਬਾਤ ਕਰ ਰਹੇ ਹੋ, ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਹੈਲਪ ਕੀਤੀ ਜਾਊਗੀ। ਤੇ ਡਾਕਟਰ ਸਾਹਿਬ, ਤੇ ਜੇ ਗੱਲਬਾਤ ਜਦੋਂ ਜਪਦੀਪ ਹੋਣਾਂ ਦੀ ਜੇ ਆਪਾਂ ਗੱਲਬਾਤ ਕਰੀਏ, ਬਾਈ ਜੀ ਨੇ ਬਹੁਤ ਹੀ ਵਧੀਆ ਗੱਲ ਕੀਤੀ ਆ, ਜਿਹੜੇ ਵਿਜ਼ਟਰ ਇਸ ਮੁਲਕ ਵਿੱਚ ਆਉਂਦੇ ਆ, ਉਹਨਾਂ ਨੇ ਆ ਕੇ ਕੈਸ਼ ਦੇ ਉੱਤੇ ਵੀ ਕੰਮ ਕਰਦਾ ਬਹੁਤ ਜ਼ਿਆਦਾ। ਇਹਦੀ ਥੋੜ੍ਹੀ ਬਰੀਫ ਦੇ ਵਿੱਚ ਹਲਕੀ ਜਿਹੀ ਟਿੱਪਣੀ।
ਦੇਖੋ, ਇੱਕ ਤਾਂ ਕੰਮ ਆਪਾਂ ਹੁਣੇ ਗੱਲ ਕਰਦੇ ਪਏ ਸੀ, ਕੰਮ ਵੈਸੇ ਘਟ ਗਿਆ।
ਘਟ ਗਿਆ।
ਦੂਜਾ, ਸਾਡੀ ਕੰਮ ਕਰਨ ਦੀ ਇੱਛਾ ਘਟ ਗਈ ਆ। ਔਰ ਤੀਜਾ, ਥੋੜ੍ਹੀ ਜਿਹੜੀ ਆਪਣੇ ਚ ਨਾ ਆਲਸਪੁਣਾ ਆ ਗਿਆ, ਕੋਈ ਪਿੱਛੇ 2 ਕੁ ਸਾਲ ਵਿਹਲੇ ਰਹੇ ਆ, ਉਹਨੇ ਵੀ ਕੰਮ ਦੇ ਉੱਤੇ ਫਰਕ ਪਾਇਆ। ਪਰ ਚੌਥੀ ਗੱਲ ਜੋ ਇਹ ਭਾਈ ਸਾਹਿਬ ਕਹਿੰਦੇ ਆ, 16 ਆਨੇ ਸੱਚੀ ਹੈਗੀ ਆ, ਵਧੀਆ ਗੱਲ ਹੈਗੀ ਆ ਕਿ ਇਕੱਲੇ ਵਿਜ਼ਟਰ ਨਹੀਂ, ਜਿਹੜੇ ਸ਼ਰਨਾਰਥੀ, ਦੂਜੇ ਤੀਜੇ, ਕਈ ਕੈਟਾਗਰੀਆਂ ਐਸੀਆਂ ਹੈਗੀਆਂ ਜਿਹੜੀਆਂ ਇੱਥੇ ਐਸੇ ਆ ਗਏ ਹੈਗੇ ਆ। ਉਹ ਕਿਉਂਕਿ ਉਹ ਗੱਲ ਤਾਂ ਫਿਰ ਉੱਥੇ ਆ ਗਈ ਵੀ ਕੰਮ ਨਹੀਂ ਮਿਲਦਾ ਪਿਆ ਉਹਨਾਂ ਨੂੰ। ਹਾਂਜੀ। ਫਿਰ ਜਿੱਥੇ ਜਾਂਦੇ ਉਹ ਕਹਿੰਦੇ ਵੀ ਕੰਮ ਕਰੇਗਾ? ਹਾਂ। ਇਹ ਕਿੰਨੇ ਪੈਸੇ? ਉਹ ਕਹਿੰਦੇ ਜਿੰਨੇ ਮਰਜ਼ੀ ਦੇ ਦਿਓ। ਉਹ ਕਹਿੰਦਾ ਵੀ 4 ਡਾਲਰ। ਉੱਥੇ ਉਹ 5 ਵੀ ਨਹੀਂ ਕਹਿੰਦੇ, ਕਹਿੰਦੇ ਮਨਜ਼ੂਰ ਹੈ ਜੀ। ਹਾਂਜੀ। ਸੈਕੰਡਲੀ, ਉਹ ਜਦੋਂ ਇਕੱਠੇ ਰਹਿੰਦੇ ਸਾਰੇ, ਇੱਕ ਬੇਸਮੈਂਟ 'ਚ ਰਹਿ ਲਏ ਜਾਂ ਕਿ ਇੱਕ ਘਰ 'ਚ ਰਹਿ ਲਏ ਜਾਂ ਇਕੱਠੇ ਮਿਲਦੇ ਗਿਲਦੇ ਹੈਗੇ ਆ, ਉਹ ਕੰਮ ਤੇ ਲੈ ਕੇ ਜਾਂਦੇ ਆ ਤੇ ਉਹ ਕਹਿੰਦੇ, "ਗੱਲ ਸੁਣੋ, ਜਿੰਨੇ ਵੀ ਪੈਸੇ ਉਹ ਕਹਿਣਗੇ ਨਾ, ਓਨੇ ਲੈ ਲਈਂ, ਇੱਕ ਵਾਰੀ ਕੰਮ ਫੜ ਲੈ, ਮੁੜ ਕੇ ਫਿਰ ਆਪਾਂ ਇਹ ਦੇਖ ਲਾਂਗੇ ਇਹਨੂੰ।"
ਦੇਖ ਲਾਂਗੇ।
ਉਹ ਫਿਰ ਮਾਲਕ ਕੋਲ ਲੈ ਕੇ ਜਾਂਦੇ, ਮਾਲਕ ਨੂੰ ਨਾਲੇ ਉਹ ਇਸ਼ਾਰਾ ਵੀ ਕਰ ਦਿੰਦੇ, ਮਾਲਕ ਨੇ ਉਹਨਾਂ ਨੂੰ ਕਿਹਾ ਵੀ ਹੁੰਦਾ ਵੀ ਇੰਨੇ ਕੁ ਪੈਸੇ ਦਾ ਜਿਹੜੇ ਹੈਗੇ ਉਹ ਤੁਸੀਂ ਨਾਲ ਲੈ ਕੇ ਆਓ। ਉਹ ਨਾਲ ਲੈ ਕੇ ਜਾਂਦੇ। ਕਈ ਵਾਰੀ ਉਹਨਾਂ ਨੂੰ ਮੈਂ ਇਹ ਵੀ ਸੁਣਿਆ ਕਿ ਉਹਨਾਂ ਨੂੰ ਇਹ ਮਾਲਕਾਂ ਵੱਲੋਂ ਇਨਸੈਂਟਿਵ ਵੀ ਮਿਲਦੇ ਹੈਗੇ ਆ। ਆਪਣੇ ਤਾਂ ਉਹ 10 ਤੋਂ 12 ਕਰਾ ਲੈਂਦੇ, ਉਹਨਾਂ ਵਿਚਾਰਿਆਂ ਦੇ 12 ਤੋਂ ਜਿਹੜੇ ਉਹ 5 ਤੇ 7 ਤੇ ਲੈ ਆਉਂਦੇ ਆ। ਸੋ ਇਹ ਗੱਲਾਂ ਭਾਈ ਸਾਹਿਬ ਦੀ ਵੀ ਠੀਕ ਹੈਗੀਆਂ ਬਈ ਉਹ ਜਿਹੜੇ ਲੋਕ ਕੁਛ ਆਏ ਨੇ ਇਹਦੇ ਬਾਹਰੋਂ, ਜੇ ਹੋਰ ਕੰਟਰੀ ਚੋਂ ਆਏ ਨੇ, ਜਾਂ ਕਿ ਚਲੋ ਮੈਂ ਕਹਿੰਦਾ ਇੱਥੇ ਵੀ ਕਈ ਬੰਦੇ ਸੀ, ਜਦੋਂ ਕੰਮ ਨਹੀਂ ਮਿਲਦਾ, ਉਹ ਫਿਰ ਜਿਹਨੂੰ ਕਹਿੰਦੇ ਅੰਡਰ ਟੇਬਲ, ਉਹ ਪੈਸੇ ਲੈਣੇ ਸ਼ੁਰੂ ਕਰ ਦਿੰਦੇ ਆ। ਤੇ ਅੰਡਰ ਇੰਪਲਾਇਮੈਂਟ ਜਦੋਂ ਹੋ ਜਾਂਦੀ ਕਿਸੇ ਦੇਸ਼ 'ਚ ਵੀ, ਉਦੋਂ ਇਹ ਜਿਹੜੀ ਆ ਇਹ ਬਿਮਾਰੀ ਜਿਹੜੀ ਇੱਕਦਮ ਬਹੁਤ ਤੇਜ਼ੀ ਨਾਲ ਫੈਲਦੀ ਹੈਗੀ ਆ। ਇਸ ਚੀਜ਼ ਦਾ ਸਾਨੂੰ ਵੀ ਦੁੱਖ ਆ, ਸਾਰਿਆਂ ਨੂੰ ਦੁੱਖ ਹੈਗਾ। ਇਹ ਕੈਨੇਡਾ ਬੜਾ ਖੁਸ਼ਹਾਲ ਤੇ ਬੜਾ ਵਧੀਆ ਦੇਸ਼ ਸੀ ਤੇ ਹੁਣ ਵੀ ਬਣੂਗਾ, ਫਿਕਰ ਨਾ ਕਰੋ, ਥੋੜ੍ਹੇ ਟਾਈਮ ਦੀ ਲੋੜ ਹੈਗੀ ਆ। ਸਰਕਾਰ ਨੇ ਕਾਫੀ ਨੱਥ ਪਾਈ ਹੈਗੀ ਆ। ਬਿਲਕੁਲ। ਪਰ ਸਰਕਾਰ ਵੀ ਇਹ 'ਚ ਥੋੜ੍ਹੀ ਜਿਹੀ ਇੱਕ ਬੇਵਸ ਹੈਗੀ ਆ, ਉੱਥੋਂ ਬਹੁਤੀਆਂ ਨੌਕਰੀਆਂ ਨਹੀਂ ਕੱਢ ਹੋਈਆਂ, ਜਿੰਨੇ ਕੁ ਬੰਦੇ ਸੱਦੇ ਆ ਉਹਨਾਂ ਵਾਸਤੇ ਇੰਤਜ਼ਾਮ ਨਹੀਂ ਕਰ ਹੋਇਆ। ਤੇ ਮਕਾਨਾਂ ਦੇ ਰੇਟ ਤੇ ਗਰੋਸਰੀ ਦੇ ਰੇਟ ਤੇ ਦੂਸਰੇ ਇਹ ਗੱਡੀਆਂ ਵੀ ਕਹਿੰਦੇ ਜ਼ਰੂਰ ਲੈਣੀਆਂ ਅਸੀਂ, ਫੋਨ ਵੀ ਲੈਣੇ ਆ। ਕਈ ਕਈ ਜ਼ਰੂਰੀ ਚੀਜ਼ਾਂ ਹੈਗੀਆਂ, ਪਰ ਕਈ ਤਾਂ ਨਜਾਇਜ਼ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨਾ, ਇਹ ਕਾਫੀ ਫੈਕਟਰ ਐਸੇ ਹੈਗੇ ਜਿਹੜੇ ਕਿ ਇੱਥੇ ਅਮਲ ਕਰਦੇ। ਪਰ ਮੈਨੂੰ ਇਸ ਚੀਜ਼ ਦੀ ਇੱਕ ਮੈਂ ਤੁਹਾਨੂੰ ਅੱਜ ਦੱਸਦਾ ਕਿ ਇੰਟਿਊਸ਼ਨ ਹੈਗੀ, ਇੰਟਿਊਸ਼ਨ ਨਹੀਂ ਵੀ ਮੈਨੂੰ ਇਹ ਚੀਜ਼ ਦੀ ਇੱਕ ਚੇਤਾਵਨੀ ਮੇਰੇ ਮਨ ਦੇ ਵਿੱਚ ਹੈਗੀ ਆ ਕਿ ਇਹ ਜਿਹੜਾ ਕੰਮ ਆ ਬਹੁਤਾ ਚਿਰ ਨਹੀਂ ਰਹਿਣਾ ਹੈਗਾ। ਦੁੱਖ ਆਉਂਦਾ ਸੁੱਖ ਵੀ ਆਉਂਦਾ, ਸੁੱਖ ਆਉਂਦਾ ਦੁੱਖ ਵੀ ਆਉਂਦਾ। ਇਹ ਸੁੱਖ ਦੁੱਖ ਇਕੱਠੇ ਬਣੇ ਹੋਏ ਆ, ਇਹ ਘਬਰਾਉਣ ਦੀ ਲੋੜ ਨਹੀਂ ਹੁੰਦੀ। ਬੜੀ ਜਲਦੀ ਇਸ ਚੀਜ਼ ਦਾ ਵੀ ਹੱਲ ਜਿਹੜਾ ਹੈਗਾ ਉਹ ਪੂਰਾ ਤਾਂ ਨਹੀਂ ਨਿਕਲੂਗਾ, ਪਰ ਕੁਛ ਹੱਦ ਤੱਕ ਨਿਕਲ ਜਾਏਗਾ ਇਸ ਦੇਸ਼ ਵਿੱਚ ਦੁਬਾਰਾ ਫੇਰ। ਤੇ ਜਿਹੜੇ ਸੱਜਣ ਕਹਿੰਦੇ ਵੀ ਸਾਨੂੰ ਨੌਕਰੀ ਨਹੀਂ ਮਿਲਦੀ, ਇਹੀ ਫੋਨ ਤੇ ਕਹਿਣਗੇ, ਮੇਜਰ ਸਿੰਘ ਜੀ, ਤੁਹਾਡਾ ਵੀ ਟੀਵੀ ਦੇਖਿਆ ਸੀ, ਗੱਲ ਸੁਣੀ ਸੀ, ਅਸੀਂ ਕਿਸਮਤ ਵੀ ਅਜ਼ਮਾਈ ਆ ਤੇ ਕੁਛ ਮਾਲਕ ਨੇ ਵੀ ਸਾਡੇ ਤੇ ਮਿਹਰ ਕੀਤੀ ਆ, ਹੁਣ ਸਾਨੂੰ ਕੰਮ ਮਿਲਣਾ ਸ਼ੁਰੂ ਹੋ ਗਿਆ।
ਹਾਂ, ਬਿਲਕੁਲ, ਬਿਲਕੁਲ। ਹੌਸਲੇ ਨਾਲ ਹੀ ਅੱਗੇ ਵਧ ਹੋਣਾ ਤੇ ਹੌਸਲਾ ਰੱਖੋ ਕੰਮ ਕਾਰ, ਕਿਉਂ ਇਹ ਮੁਲਕ ਜਿੱਦਾਂ ਡਾਕਟਰ ਸਾਹਿਬ ਆਪ ਜੀ ਨੇ ਬਹੁਤ ਵਧੀਆ ਗੱਲਬਾਤ ਕੀਤੀ ਆ, ਥੋੜ੍ਹਾ ਜਿਹਾ ਚੇਂਜ ਆਇਆ ਆ ਤੇ ਆਪਾਂ ਰਲ ਮਿਲ ਕੇ, ਜਿਹਦੇ ਉਹ ਸਮਾਂ ਨਹੀਂ ਰਿਹਾ, ਸਮਾਂ ਆ ਵੀ ਨਹੀਂ ਰਹਿਣਾ, ਰਲ ਮਿਲ ਕੇ ਬਹੁਤ ਹੀ ਇਹ ਬਹੁਤ ਚੰਗੇ ਮੁਲਕ ਆ, ਵਧੀਆ ਮੁਲਕ ਆ ਔਰ ਖਾਸ ਕਰਕੇ ਇਸ ਮੁਲਕ ਦੀਆਂ ਅਸੀਂ ਦੁਆਵਾਂ ਮੰਗ ਰਹੇ ਹਾਂ ਤੇ ਖਾਸ ਕਰਕੇ ਅਸੀਂ ਡਾਕਟਰ ਸਾਹਿਬ ਆਪਾਂ ਇਸ ਮੁਲਕਾਂ 'ਚ ਬੈਠੇ ਹਾਂ, ਇਸ ਮੁਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੋਇਆ। ਡਾਕਟਰ ਸਾਹਿਬ, ਮੈਂ ਇੱਥੋਂ ਤੁਹਾਤੋਂ ਹੁਣ ਇਜਾਜ਼ਤ ਲੈਣੀ ਆ, ਕੁਛ ਐਂਡ 'ਚ ਹੋਰ ਕੁਝ ਕਹਿਣਾ ਚਾਹੁੰਦੇ ਆ?
ਨਹੀਂ, ਬਸ ਮੈਂ ਇਹੀ ਕਹਿਣਾ ਵੀ ਜਿਹੜੇ ਤੁਹਾਡੇ ਯਾਰ ਦੋਸਤ, ਰਿਸ਼ਤੇਦਾਰ, ਤੁਹਾਡੇ ਵੈਲ ਵਿਸ਼ਰ, ਜਿਹਨੂੰ ਤੁਸੀਂ ਕਹਿੰਦੇ ਤੁਹਾਡੇ ਵਿਸ਼ਵਾਸ ਪਾਤਰ ਨੇ, ਉਹ ਆਪਣੇ ਚੁਣ ਕੇ ਰੱਖੋ, ਐਵੇਂ ਜਣੇ ਖਣੇ ਤੇ ਵਿਸ਼ਵਾਸ ਨਾ ਕਰੋ। ਬਿਲਕੁਲ। ਤੇ ਉਹਨਾਂ ਦੀ ਪੂਰੀਆਂ ਗੱਲਾਂ ਨਾ ਸੁਣੋ, ਉਹਨਾਂ ਦੀ ਗੱਲਾਂ ਵਿੱਚ ਨਾ ਆਓ, ਆਪਣਾ ਦਿਮਾਗ ਆਪ ਵਰਤੋ। ਆਪਣੀ ਕਿਸਮਤ ਜਿਹੜੀ ਉਹ ਹਰੇਕ ਦੀ ਆਪਣੀ ਆਪਣੀ ਹੁੰਦੀ ਆ। ਉਹ ਜਿਹੜੀ ਮੁਕੱਦਰ ਦੀ ਲਕੀਰ ਤੁਹਾਡੇ ਮੱਥੇ ਤੇ ਪਈ ਆ, ਉਹ ਕਿਸੇ ਨੇ ਬਦਲਣੀ ਨਹੀਂ, ਉਹ ਕਿਸੇ ਨੇ ਨਵੀਂ ਬਣਾਉਣੀ ਨਹੀਂ, ਕਿਸੇ ਨੇ ਕੱਟਣੀ ਨਹੀਂ। ਸੋ ਆਪਣੇ ਮਨ ਨਾਲ ਹੀ ਸੋਚੋ, ਆਪ ਹੀ ਦੇਖੋ, ਗੱਲਾਂ ਸਭ ਦੀ ਸੁਣੋ, ਕਰੋ ਕਹਿੰਦੇ ਮਨ ਦੀ, ਸੁਣੋ ਸਭ ਦੀ। ਤੇ ਇਸ ਕਰਕੇ ਜੇ ਇਹ ਗੱਲ ਦਿਮਾਗ 'ਚ ਰੱਖੋਗੇ ਤੇ ਤੁਸੀਂ ਬਹੁਤ ਜਲਦੀ ਤਰੱਕੀ ਵੀ ਕਰੋਗੇ ਤੇ ਇਨਸ਼ਾਅੱਲਾ ਪਰਮਾਤਮਾ ਤੁਹਾਡੇ ਨਾਲ ਰਹੇਗਾ। ਸਾਡੀਆਂ ਸਾਰਿਆਂ ਦੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ ਤੇ ਤੁਸੀਂ ਆਪਣੇ ਆਪ ਨੂੰ ਬਿਲਕੁਲ ਤੇ ਕੁਝ ਸਮੇਂ ਬਾਅਦ ਹੀ ਜ਼ਿੰਦਾਬਾਦ ਸਮਝੋਗੇ।
ਹਾਂ, ਧੰਨਵਾਦ ਡਾਕਟਰ ਸਾਹਿਬ। ਮੈਂ ਹੁਣ ਤੁਹਾਤੋਂ ਇੱਥੋਂ ਇਜਾਜ਼ਤ ਲਵਾਂਗਾ ਤੇ ਅਗਲੇ ਪ੍ਰੋਗਰਾਮ 'ਚ ਮਿਲਣ ਦੀ ਆਸ ਤੇ ਮੈਂ ਤੁਹਾਤੋਂ ਇਜਾਜ਼ਤ ਲਵਾਂਗਾ। ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਤੇ ਮੈਂ ਆਸ ਕਰ ਰਿਹਾ ਵੀ ਅੱਜ ਦਾ ਪ੍ਰੋਗਰਾਮ ਆਪ ਸਭ ਨੂੰ ਚੰਗਾ ਲੱਗਾ ਹੋਣਾ ਆ। ਜਿੱਦਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਆ, ਬਹੁਤ ਹੀ ਸਤਿਕਾਰ ਰੱਖੋ ਔਰ ਪਿਆਰ ਰੱਖੋ ਤੇ ਬਹੁਤ ਹੀ ਵਧੀਆ ਲਹਿਰਾਂ ਬਹਿਰਾਂ ਸੂਨ ਇਸ ਮੁਲਕਾਂ 'ਚ ਹੋ ਜਾਣੀਆਂ। ਤੇ ਇੱਥੇ ਹੁਣ ਮੈਨੂੰ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਅੱਜ ਦਾ ਪ੍ਰੋਗਰਾਮ ਮੈਂ ਆਸ ਕਰੂੰਗਾ ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗਾ ਹੋਣਾ। ਹੁਣ ਮੈਨੂੰ ਦਿਓ ਇਜਾਜ਼ਤ, ਕਿਸੇ ਹੋਰ ਟੌਪਿਕ ਦੇ ਨਾਲ, ਹੋਰ ਕਿਸੇ ਨਵੀਂ ਗੱਲਬਾਤ ਨਾਲ ਤੁਹਾਨੂੰ ਜਲਦ ਮਿਲਣ ਦੀ ਕੋਸ਼ਿਸ਼। ਇੱਥੇ ਮੈਨੂੰ ਦਿਓ ਇਜਾਜ਼ਤ, ਮੇਰੇ ਵੱਲੋਂ ਸਤਿ ਸ੍ਰੀ ਅਕਾਲ।